15 ਅਗਸਤ 1947 ਨੂੰ ਪੰਜਾਬ ਦੇਸ਼ ਦੀ ਵੰਡ ਹੋਈ 14 ਅਗਸਤ ਨੂੰ ਪਾਕਿਸਤਾਨ ਦੇ ਵਿੱਚ ਆਜ਼ਾਦੀ ਦਾ ਹਾਰਾ ਬਣਾਇਆ ਜਾਂਦਾ ਹੈ ਔਰ 15 ਅਗਸਤ ਨੂੰ ਹਿੰਦੁਸਤਾਨ ਵਿੱਚ ਜਿਹੜਾ ਦਿਨ ਹੈ ਇਹ ਮਨਾਇਆ ਜਾਂਦਾ ਹੈ ਕਿ 15 ਅਗਸਤ ਦਾ ਦਿਨ ਜਦੋਂ ਦੇਸ਼ ਆਜ਼ਾਦ ਹੋਇਆ ਔਰ ਇੱਕ ਸ਼ਬਦ ਜਨ ਹੋਈ ਜਦੋਂ ਸਾਡਾ ਸੰਵਿਧਾਨ ਜਿਹੜਾ ਸੀ ਉਹ ਲਾਗੂ ਹੋਇਆ ਇਨਾ ਦੋ ਦਿਨਾਂ ਨੂੰ ਹਿੰਦੁਸਤਾਨ ਵਿੱਚ ਬਹੁਤ ਸ਼ਕਤੀਤ ਦੇ ਨਾਲ ਜਿਹੜਾ ਭਾਇਆ ਜਾਂਦਾ ਹੈ। ਔਰ ਉਸ ਦੇਸ਼ ਦੀਆਂ ਵੰਡ ਵੇੜੇ 10 ਲੱਖ ਤੋਂ ਜ਼ਿਆਦਾ ਤੇ ਗੁਨਾਹ ਰੋਕ ਜਿਹੜੇ ਸਨ। ਉਹ ਪੰਜਾਬ ਦੀ ਧਰਤੀ ਤੇ ਮਾਰੇ ਗਏ। ਉਹਨਾਂ ਬੇਗੁਨਾਹਾਂ ਦੀ ਯਾਦ ਸ਼ਰਮਨਸਥਾਵਾ ਪ੍ਰਬੰਧਕ ਕਮੇਟੀ ਵੱਲੋਂ ਸ਼ਹੀਦੀ ਕਾਲ ਤੱਕ ਸਾਬੀ ਕੀ ਹਸਾਲ। ਬਹੁਤ ਛੜਦਾ ਉਸ ਘਰ ਸਹਿ ਮਨਾਇ ਜਾਂਦੀ ਹੈ। ਕਿੱਥੇ ਪਾਰਲੀਮੈਂਟ ਵਿੱਚ ਹਿੰਦੁਸਤਾਨ ਦੀ ਪਾਰਲੀਮੈਂਟ ਜਾਂ ਪਾਕਿਸਤਾਨ ਦੀ ਪਾਰਲੀਮੈਂਟ ਇਥੇ ਉਹਨਾਂ ਮਾਰੇ ਗਏ 10 ਲੱਖ ਤੋਂ ਜ਼ਿਆਦਾ ਦੇ ਗੁਨਾਹਾਂ ਨੂੰ ਯਾਦ ਨਹੀਂ ਕੀਤਾ ਜਾਂਦਾ। ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਗੁਰਮਤਿ ਦੀਵਾਨਸ ਜਾ ਕੇ ਉਹਨਾਂ ਦੀ ਯਾਦ ਵਿੱਚ ਅਖੰਡ ਪੜ੍ਹ ਸਾਹਿਬ ਦੀ ਪ੍ਰਵਾਹ ਜਾਂਦੇ ਨੇ, ਦੀਵਾਨ ਵਿੱਚ ਸਾਈਤੇ ਨੇ, ਅਰਦਾਸ ਵੀ ਕੀਤੀ ਜਾਂਦੀ ਹੈ ਔਰ ਉਹਨਾਂ ਨੂੰ ਸਰਦਾ ਸਤਕਾਰ ਦਿੱਤਾ ਜਾਂਦਾ ਹੈ। ਔਰ ਕੱਲ 15 ਅਗਸਤ ਸੀ, ਅੱਜ 16 ਅਗਸਤ ਹੈ ਔਰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਸ਼੍ਰੀ ਅਖੰਡ ਪੜ੍ਹ ਸਾਹਿਬ ਦੀ ਸਮਾਪਤ ਤੋਂ ਪरांत ਗੁਰਬਾਣੀ ਕੀਰਤਨ ਹੋਇਆ। ਅਰਦਾਸ ਹੋਈ ਸਤਿਗੁਰਾਂ ਦੇ ਮੁਖਵਾਕ ਹੋਏ ਔਰ ਗੁਰਮਤਿ ਵਿਚਾਰਾਂ ਦੀ ਸਾਥ ਜਿਹੜੀ ਸੀ ਉਹ ਸੰਗਤ ਦੇ ਨਾਲ ਪਾਈ ਗਈ ਔਰ ਇਹ ਕਿਆ ਕਿਆ ਹੈ ਕਿ ਜੋ ਹੁਣ ਤੱਕ ਹਿੰਦੁਸਤਾਨ ਵਿਚ ਰਹਿਣ ਵਾਲੇ ਜਿਹੜੇ ਸਿੱਖ ਨੇ ਜਿਹੜਾ ਉਹਨਾਂ ਨੂੰ ਆਜ਼ਾਦੀ ਤੋਂ ਪਹਿਲਾਂ ਜਿਹੜੇ ਉਹਨਾਂ ਤੋਂ ਵਾਅਦੇ ਕੀਤੇ ਗਏ ਸਨ ਉਹਨਾਂ ਤੋਂ ਵੀ ਸਰਕਾਰਾਂ ਮੁکریاں ਜਿਹੜੇ ਵਾਅਦੇ ਕੀਤੇ ਸਨ ਉਹ ਵਫਾ ਨਾ ਹੋਏ ਜੋ ਸੰਵਧਾਨ ਬਣਿਆ ਜਿਸ ਵਿੱਚ ਸਾਡੀ ਵੱਖਰੀ ਚੋਣ ਪ੍ਰਣਾਲੀ ਪਾਰਲੀਮੈਂਟ ਵਿੱਚ ਰਾਖਵੀਆਂ ਸੀਟਾਂ ਔਰ ਸਰਕਾਰੀ ਨੌਕਰੀ ਨੇ ਜੋ ਰਾਖਮੀ ਆਸਾਂ ਉਹ ਦੇ ਘਾਟ ਜਿਹੇ ਸਨ ਜਿਹੜੇ ਨੇ ਉਹ ਹੁਣ ਤੱਕ ਸਾਨੂੰ ਕਿਉਂ ਨਹੀਂ ਦਿੱਤੇ ਗਏ ਔਰ ਜਿਹੜੇ ਸਾਡੇ ਧਰਮਿਕ ਮੋਰਚੇ ਦੇ ਜੇਲਾ ਵਿੱਚ ਬੰਦ ਪੰਬੀ ਸਿੰਘ ਨੇ ਉਹਨਾਂ ਦੀ ਰਹਾਈ ਜਿਹੜੀ ਹੈ ਉਹ ਕਿਹੜਾ ਕਾਨੂੰਨ ਹੈ ਕਿ ਉਹਨਾਂ ਦੀ ਰਹਾਈ ਹੁਣ ਤੱਕ ਨਹੀਂ ਹੋ ਰਹੀ 3 ਸਾਲ ਤੋਂ ਪੰਬੀ ਸਿੰਘ ਰਾਤੂਆਣਾ ਪਟਿਆਲੇ ਦੀ ਨਾ ਭਾਜੀਤਨਾ ਪਟਿਆਲੇ ਦੇ ਜੇਲ੍ਹ ਵਿੱਚ ਬੰਦ ਹੈ ਔਰ 18 ਸਾਲ ਤੋਂ ਉਫਾਨਸੀ ਦੀ ਚੱਕੀ ਵਿੱਚ ਬੰਦ ਹੈ ਸੁਪਰੀਲ ਕੋਰਟ ਨੇ ਫੈਸਲਾ ਕਰਨ ਵਾਸਤੇ ਸਰਕਾਰ ਨੂੰ ਕਿਹਾ ਹੋਇਆ ਹੈ 12 ਸਾਲ ਤੋਂ ਪੇਰੋਨ ਦੀ ਪੈਂਟਿੰਗ ਪਈ ਹੈ ਜੋ ਸ਼ਰਮਨੀ ਗੁਰ ਦੁਆਰਾ ਕੰਟਰ ਕਮੇਟੀ ਕੋਲ ਪਾਈ ਗਈ। ਉਹ ਕਿਹੜੇ ਸਮਵਧਾਨ ਤਹਿਤ ਉਹ ਤੇ ਹੁਣ ਤੱਕ ਜਿਹੜਾ ਫੈਸਲਾ ਹੈ ਉਹ ਨਹੀਂ ਹੋ ਰਿਹਾ। ਇਹ ਸਵਾਲ ਖੜੇ ਨੇ। ਭਾਰਤੀ ਸਰਕਾਰ ਜਿਹੜੀ ਹੈ ਉਹ ਅਸੀਂ ਆਦੇ ਨਾਲ ਨਿਆਂ ਕਰੇ। ਜਿਹੜਾ ਪੈਬਰਵੰਸ ਰਾਜੋਵਾਣਾ ਦੀ ਅਪੀਲ ਪੈਂਟਿੰਗ ਪਈ ਹੈ ਉਹ ਤੇ ਫੈਸਲਾ ਕਰੇ। ਔਰ ਜਿਹੜੇ ਬੰਦੀ ਸਿੰਘ ਜੇਲਾਂ ਵਿੱਚ ਬੰਦ ਨੇ ਉਹਨਾਂ ਦੀ ਜਿਹੜੀ ਤੁਰੰਤ ਰਹਾਈ ਹੈ ਉਹ ਸਰਕਾਰ ਤੇ ਕੋੜਵਾਜ ਜਿਹੜੇ ਗੱਲ ਤੱਕ ਸਰ ਦੇ ਵਿਚਾਰਾਂ ਕਰਨਾ ਪ੍ਰਤਮਕੀ ਤੇ ਇਹ اسی ਗੱਲ ਦਾ ਇੱਕ ਹਿੱਸਾ ਹੈ ਕਿ ਸਿੱਖਾਂ ਦੇ ਨਾਲ ਜਿਹੜਾ ਇੱਥੇ ਨਿਆਂ ਬਿਲਕੁਲ ਨਹੀਂ ਹੋ ਰਿਹਾ ਔਰ ਜਿਹੜੇ ਕਿ ਹੁਣ ਹਰਿਆਣਾ ਵਿੱਚ ਵੋਟਾਂ ਪਾਣੀਆਂ ਤੇ ਬਾਰ-ਬਾਰ ਉਸ ਦੇ ਵਿਚਾਰੀ ਬਲਾਤਕਾਰੀ ਨੂੰ ਜਿਹੜੇ ਪੈ ਰੋਲ ਦਿੱਤੀ ਜਾ ਰਹੀ ਹੈ ਉਹ ਕੇਵਲ ਵੋਟਾਂ ਦੀ ਪ੍ਰਾਪਤੀ ਵਾਸਤੇ ਕੀਤੀ ਜਾ ਰਹੀ ਹੈ ਔਰ ਸਿੱਖਾਂ ਦੇ ਨਾਲ ਇਹ ਬਹੁਤ ਵੱਡਾ ਇੱਕ ਅਨਿਆਤ ਵਿਤਕਰ ਹੈ ਜਿਹੜੇ ਧਰਮ ਦੇ ਖਾਤਰ ਜਿਹੜਾਂ ਨੂੰ ਜਪਾਦੇ ਨੇ ਉਹਨਾਂ ਉਹਨਾਂ ਦੀ ਰਿਹਾਈ ਕੋਈ ਨਹੀਂ ਔਰ ਜਿਹੜਾ ਵੀ ਵਿਚਾਰੀ ਬਲਾਤਕਾਰੀ ਤੇ ਕਾਤਲ ਸਾਧ ਹੈ ਉਹਨੂੰ ਵਾਰ-ਵਾਰ ਜਿਹੜੀ ਸਰਕਾਰ ਹੈ ਉਹ ਕਾਰੋ ਦੇ ਲਈ ਸੰਸਦ ਸਿੱਖਿਆ ਦੀ ਅਗਦੀ ਦੀ ਐਸੀ ਕਿਸੇ ਵੋਟਾਂ ਬਣਾਉਣ ਦੇ ਵਿੱਚ ਲੋਕਾਂ ਦੀ ਹੱਦ ਸਾਬ ਨਹੀਂ ਗਿਆ ਤੇ ਬਦੀ ਕੀ ਬਿਲਕੁਲ ਸ਼ਾਮੁਦ ਤੁਹਾਰਾ ਪ੍ਰਬੰਧਕ ਕਮੇਟੀ ਸਾਡੀ ਇੱਕ ਬਹੁਤ ਮਹਾਨ ਜਿੱਥੇ ਬਣਦੀ ਹੈ ਔਰ ਜਿਸ ਤੀਆਂ ਵੋਟਾਂ ਕਿਸੇ ਵੇਲੇ ਸਰਕਾਰ ਆਲਾਨ ਕਰ ਸਕਦੀ ਹੈ ਵੋਟਾਂ ਬਣਾਉਣ ਦੀ ਜਿਹੜੇ ਪੱਕੇ ਰਿਹਾ ਉਹ ਚੱਲ ਰਹੀ ਹੈ ਪਰ ਏ ਦੇਖ ਸੁਣ ਰਹੇ ਆ ਕਿ ਵੋਟਾਂ ਬਣਾਉਣ ਦੀ ਪ੍ਰਕਿਰਿਆ ਉਹਦੇ ਵਿੱਚ ਬਹੁਤ ਵੱਡੀ ਇੱਕ ਟੀਲਮਟ ਹੈ ਔਰ ਇਹ ਵੀ ਸੁਣਿਆ ਕਿ ਜਿਹੜੇ ਗੈਰ ਜਿਹੜੇ ਸਿੱਖ ਨੇ ਜਿਹੜੇ ਜਿੰਨਾਂ ਤੋਂ ਨਾਮ ਦੇ ਨਾਲ ਸਿੰਘ ਅਤੇ ਕੌਰ ਲੱਗਦਾ ਪਰ ਉਹ ਦਾੜ੍ਹੀ ਕੇਸ ਨਹੀਂ ਰੱਖਦੇ ਉਹਨਾਂ ਦੇ ਜਿਹੜੇ ਵੋਟਾਂ ਬਣਾਉਣ ਦੇ ਜਿਹੜਾ ਉਹ ਵੀ ਸਰਕਾਰ ਜਿਹੜੀ ਬਹੁਤ ਵੱਡੇ ਪੱਧਰ ਤੇ ਉਹ ਵੀ ਕਰ ਰਹੀ ਹੈ ਮੈਂ ਕਹਿੰਦਾ ਕਿ ਸਾਰੇ ਸਿੱਖਾਂ ਨੂੰ ਔਰ ਜੋ ਖਾਸ ਕਰਕੇ ਸ਼ੌਨਗੁਰ ਦੁਆਰਾ ਪਰਵਤਿਕ ਫੀਟੇ ਦੇ ਨਮਾਇਦੇ ਨੇ ਚੋਣਾਂ ਲੜਦੇ ਨੇ ਉਹਨਾਂ ਨੂੰ ਪਹਿਲ ਤੇ ਆਧਾਰ ਤੇ ਬੜੀ ਵੱਡੀ ਦਿਲਚਸਪੀ ਲੈ ਕੇ ਇਹੜੀਆਂ ਵੋਟਾਂ ਨੇ ਉਹਨਾਂ ਨੂੰ ਬਣਾਉਣ ਦਾ ਯਤਨ ਕਰਨਾ ਚਾਹੀਦਾ ਹੈ ਤਾਂ ਕਿ ਗਲਤ ਅਨਸਰ ਇਹਨਾਂ ਵਿੱਚ ਆ ਕੇ ਕੋਈ ਇਸ ਵੱਡੀ ਸੰਸਥਾ 'ਤੇ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਾ